ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਪੇਜ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਲੌਂਗੋਵਾਲ ਬੱਕਰੀ ਮੰਡੀ ਤੇ। ਆਓ ਤੁਹਾਨੂੰ ਇੱਕ ਲਾਈਵ ਸੌਦਾ ਦਿਖਾਉਂਦੇ ਹਾਂ।
ਚੌੜੇ ਕਰੋ ਜੀ, ਲਓ ਜੀ, ਪੈਸੇ ਗਿਣੋ ਜੀ।
ਹਾਂ ਦੋਸਤੋ,
ਤਾਂ ਹੁਣ ਸੌਦਾ ਜਿਹੜਾ ਹੋ ਚੁੱਕਿਆ, ਰਾਜੂ ਬੱਕਰੀ ਵਾਲੇ ਨੇ ਸੌਦਾ ਕਰਵਾਤਾ ਤੇ ਹੁਣ ਪੈਸੇ ਵੀ ਇਹ ਗਿਣ ਗਿਣ ਦਿੰਦਾ ਹੈ, ਪੈਸੇ ਵੀ ਇਕੱਠੇ ਨਹੀਂ ਗਿਣਦਾ ਸਾਰੇ ਇਹ।
2 ਜੀ, 3, ਫੜੀ ਮਾੜੀ ਜੀ। ਨਾ ਜੀ, ਮੈਨੂੰ ਗਿਣਨੇ ਨਹੀਂ ਆਉਂਦੇ, ਹੌਲੀ ਹੌਲੀ ਗਿਣਦਾ। ਕਾਹ ਹੋ ਗਈ?
ਤਾਂ ਪੈਸੇ ਵੀ ਜਿਹੜੇ
5 ਜੀ, 6 ਜੀ, 7 ਜੀ, 8 ਜੀ, 9, 10, 11, 12, 13, 14, 15, 16, 17, 18, 19, 20,000 ਹੋ ਗਿਆ ਜੀ।
ਪੈਸਿਆਂ ਦੀ ਗਿਣਤੀ ਚੱਲ ਰਹੀ ਹੈ ਦੋਸਤੋ।
500 ਆ ਹੋ ਗਿਆ ਜੀ।
ਹਾਂਜੀ, ਲੈ ਮੈਨੂੰ ਫੜਾ ਦਿਓ।
ਗਿਣੋ ਜੀ। 1000 ਜੀ, 1500, 2000 ਹੋ ਗਿਆ ਜੀ।
ਤੇ 1000 ਆਇਆ ਜੀ।
ਲਓ ਜੀ, 1000 ਆ ਜੀ, 23,000 ਰੁਪਿਆ ਗਿਣ ਕੇ ਦੇਤਾ ਜੀ ਆਪਾਂ ਬੱਕਰੀ ਜਿਹੜੇ ਬਾਈ ਤੋਂ ਲਈ ਹੈ ਜੀ।
ਹੂੰ ਹੂੰ
ਬਾਕੀ ਬਾਈ ਇਹਦਾ ਵਿਚਾਰੇ ਦਾ ਛੋੜ ਕਰਦੇ, ਖੁਰ ਮੋਕਲਾ ਕਰਦੇ, ਬੰਨੇ ਖੁਰੀ ਪਸ਼ੂ ਨਹੀਂ ਦਿਆ ਕਰਦੇ। ਇਹ ਗਰੀਬ ਆਦਮੀ ਨੂੰ ਕੋਈ ਰੱਬ ਲੈਣਾ ਕਰੇ।
ਚਾਹੇ 5 ਰੁਪਏ ਕਰਦੀ, ਖੁਸ਼ ਹੋ ਕੇ ਕਰਦੀ।
ਜੇ 5 ਰੁਪਏ ਕਰਦੀ, ਮਨ ਖੁਸ਼ ਹੋ ਕੇ ਕਰਦੀ। ਬੱਕਰੀ ਦਾ ਰੱਸਾ ਉਹਦੀ ਝੋਲੀ ਚ ਪਾ।
ਹੂੰ ਮੜਾ
ਬਾਈ ਇੱਧਰ ਫੜਾ ਦੇ ਜਵਾਕ ਆ ਜਵਾਕ ਦੀ
ਇਹ ਜੋ ਕੁਛ ਉਹਨੂੰ ਖੁਸ਼ੀ ਨਾਲ ਕਰਦੇ ਵੀਰੇ, ਜੋ ਮੈਨੂੰ ਖੁਸ਼ੀ ਨਾਲ ਦੇਣਾ ਦੇ ਦੇ, ਧੱਕਾ ਤੇਰੇ ਨਾਲ ਕੋਈ ਨਹੀਂ।
ਹੂੰ ਹੂੰ
ਹਾਂ
ਦੋਨੇ ਪਾਸੋਂ ਲਏਗਾ ਰਾਜੂ ਕਿ ਇੱਕ ਪਾਸੋਂ ਲੈਣਾ ਹੁੰਦਾ ਪੈਸੇ? ਦੋਨੇ ਪਾਸੋਂ ਲੈਣਾ ਉਹਨੇ ਵੇਚਣਾ।
ਨਾ ਜੀ, ਉਹ ਤੋਂ ਲੈ ਲੈ ਬਾਈ ਤੋਂ।
ਅੱਛਾ, ਉਹ ਤੋਂ ਲੈ ਲੈ।
ਹਾਂ, ਉਹਨੇ 300 ਦਿੱਤਾ ਜੀ ਖੁਸ਼ੀ ਤੋਂ ਹੀ।
ਅੱਛਾ, ਇਧਰ ਕਰ ਦਿੰਨੇ ਵੀਰੇ ਫਿਰ।
ਹਾਂ, ਇਹ ਜੋ ਮਰਜ਼ੀ ਦੇ ਦੇ, ਕੋਈ ਧੱਕਾ ਨਹੀਂ।
ਕੋਈ ਗੱਲ ਨਹੀਂ ਯਾਰ, ਇਹ ਕਿਹੜਾ ਮਹਿੰਗੇ ਆ, ਜਿਹੜਾ ਮਰਜ਼ੀ ਖੁਸ਼ ਹੋ ਕੇ ਚਾਹੇ, ਹਾਂ, ਜਿਹੜਾ ਦੇਣਾ ਖੁਸ਼ ਹੋ ਕੇ ਦੇ ਦੇ ਬਸ।
ਬਸ ਇਹਦੇ ਵੀਡੀਓ 'ਚ ਦੇ ਦੇ ਜਿਹੜਾ ਕੋਈ ਦੇਣੇ। ਖੁਸ਼ ਹਾਂ ਜੀ, ਮੈਂ ਤਾਂ ਖੁਸ਼ ਹਾਂ ਜੀ, ਖੁਸ਼ ਹਾਂ।
ਆਹ ਰੱਸਾ ਝੋਲੀ ਪਾ ਦੇ ਬਾਈ ਜਵਾਕ ਦੇ, ਜਵਾਕ ਦੇ ਰੱਸਾ ਝੋਲੀ ਪਾ ਦੇ ਕਰ, ਰੱਬ ਤੈਨੂੰ ਵਾਧਾ ਕਰੇ।
ਮੈਂ ਤਾਂ ਇਮਾਨਦਾਰ ਹਾਂ ਜੀ, 100 ਨਾਲੇ ਵਿਰ ਗਿਆ। ਆਹ ਲਓ ਜੀ, ਰੱਬ ਦਾ ਰੂਪ ਦੀ ਰੱਸਾ ਝੋਲੀ 'ਚ ਪਾ ਦੋ।
ਹਾਂ, ਝੋਲੀ ਚ ਪਵਾ, ਪਤਾ ਐ ਝੋਲੀ ਕਰੀ ਦਿੰਦੀ ਆ ਗਾਂਹ ਵਾਸਤੇ।
ਮੈਂ ਤਾਂ ਖੁਸ਼ ਹਾਂ ਜੀ, ਖੁਸ਼ ਜਮੀ 100 ਨਾਲੇ।
ਚੱਲ ਬਸ ਠੀਕ ਆ,
ਹੂੰ
ਚਲ ਅੱਜ ਦਾ ਚਾਹ ਗੁੜ ਮੇਰਾ ਆਏ ਜਾਊ, ਕੱਲ ਦੇਖਾਂਗੇ।
ਅੱਛਾ। ਹੂੰ ਹੂੰ ਹੂੰ
ਅਸੀਂ ਅੱਜ ਦੇ ਰਾਜੇ ਹਾਂ, ਕੱਲ ਦਾ ਪਤਾ ਨਹੀਂ ਸਾਡਾ।
ਵਾਹ ਬਈ ਵਾਹ।
ਵਾਹ ਜੀ। ਤਾਂ ਰਾਜੂ ਹੁਣ ਤੇਰਾ ਕੰਮ ਠੀਕ ਲੱਗਦਾ ਮੈਨੂੰ, ਇਧਰੋਂ ਵੀ ਲੈ ਲੈ, ਇਧਰੋਂ ਵੀ ਲੈ ਲੈ।
ਹਾਂ ਉਹ ਜੀ, ਚਲੋ ਮੇਰੇ ਚਾਹ ਗੁੜ ਦੀ ਦਿਹਾੜੀ ਬਣ ਗਈ ਆਥਣ ਦੀ।
ਅੱਛਾ,
ਹਾਂ, ਕੱਲ ਨੂੰ ਦੇਖੀ ਜਾਊ। ਹਾਂ ਜੀ, ਅੱਜ ਦਾ ਕੰਮ ਸਰ ਗਿਆ ਜੀ ਮੇਰਾ।
ਅੱਜ ਦਾ ਕੰਮ ਸਰ ਗਿਆ।
ਬਾਈ ਪਤਾ ਕੀ ਗੱਲ ਆ, ਇਹ 2-300 ਨਾਲ ਨਾ ਤਾਂ ਮਹਿੰਗੀ ਆਉਣ ਲੱਗੀ ਆ,
ਹਲੇ ਤਾਂ ਭਰਿਆ ਹੀ ਹੈਗਾ।
ਹਾਂ ਬਈ।
ਗਾਂਹ ਨੂੰ ਅਗਲਾ ਬੰਦਾ ਭੱਜ ਕੇ ਆਊ ਕੋਈ ਵੀ ਆ।
ਹੂੰ ਤਾਂ ਤੁਸੀਂ ਵੀ ਗਾਂਹ ਨੂੰ ਇਹਨਾਂ ਕੋਲੇ
ਨਾ ਬਾਈ ਨੇ ਵੀਡੀਓ,
ਨਹੀਂ
ਆਓਗੇ ਵੀ ਵਿਕਾ ਦਿਓ ਯਾਰ।
ਇਹ ਬਾਈ ਨੇ, ਆਹ ਬਾਈ ਨੇ ਬੱਕਰੀ ਲਈ ਆ।
ਆਪਣੀ ਤਾਂ ਵੀਰੇ ਪਹਿਲਾਂ ਤੋਂ ਹੀ ਆ ਆਪਾਂ।
ਬੋਲੋ ਜੀ ਤੁਸੀਂ।
ਵਧੀਆ ਦਵਾ ਦੀ ਬੱਕਰੀ ਰਾਜੂ ਨੇ।
ਖੁੱਲ ਗਏ ਬੋਲੋ ਜੀ।
ਰਾਜੂ ਵੀਰ ਦਾ ਧੰਨਵਾਦ ਕਰ।
ਰਾਜੂ ਵੀਰ ਦਾ ਧੰਨਵਾਦ ਕਰਦੇ ਕਿ ਰਾਜੂ ਤੇਰਾ ਹੀ ਧੰਨਵਾਦ ਕਰਦੇ ਆ।
ਵਧੀਆ ਦਵਾ ਦੀ ਬੱਕਰੀ।
ਸੰਗਦਾ ਕਾਹਨੂੰ ਆ, ਖੁੱਲ ਕੇ ਬੋਲ ਪੂਰਾ।
ਆਥਣ ਤੱਕ ਦੋ ਚਾਰ ਹੋਰ ਨਗ ਦਵਾਈ, ਠੀਕ ਹੈ।
ਰਾਜੂ, ਲਾਂਬੇ ਲੂੰਬੇ ਵੀ ਆਉਂਦੇ ਆ ਜਦੋਂ ਕੋਈ ਬੱਕਰੀ ਦੇ ਨੁਕਸ ਪੈ ਜਾਂਦਾ, ਅਗਲਾ ਕਹਿੰਦਾ ਤੂੰ ਦਵਾਈ ਸੀ ਯਾਰ, ਲਾਂਬੇ ਵੀ ਮਿਲਦੇ ਹੋਣਗੇ।
ਬੜਾ ਕੁਛ ਹੁੰਦਾ ਜੀ, ਬੜਾ ਕੁਛ, ਜੁੱਤੀਆਂ ਦੇ ਸੀਰੀਆਂ ਅਸੀਂ, ਬਹੁਤ ਕੁਛ ਹੁੰਦਾ ਜੀ ਸਾਡੇ ਨਾਲ, ਪਰ ਅਸੀਂ ਤਾਂ ਸਭ ਦੀਆਂ ਝੱਲਦੇ ਆਂ।
ਅੱਛਾ ਅੱਛਾ।
ਹਾਂ, ਸਭ ਦੀ ਕੁੱਟਮਾਰ ਖਾਂਦੇ ਆ ਜੀ।
ਵੀਰੇ ਪਰਚੀ ਕਟਾਉਣ ਚੱਲੀ। ਰਾਜੂ ਸੌਦਾ ਕਰਾਈ ਜਾਂਦਾ ਗਾ।
ਅਸੀਂ ਤਾਂ ਖੁਸ਼ ਰਹਿੰਦੇ ਆ ਜੀ, ਵੀ ਕੁਛ ਕਹੀ ਜਾਵੇ, ਕੋਈ ਗਾਲਾਂ ਦੇਈ ਜਾਵੇ, ਕੁਛ ਕਹੀ ਜਾਵੇ, ਸਭ ਦੀ ਓਟਣੀ ਪੈਂਦੀ ਹੈ ਜੀ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਆ ਜਿਹੜੇ ਪੈਸੇ ਜੇ ਬਣਾਉਂਦੇ ਵਿੱਚੋਂ ਸੌਖੇ ਨਹੀਂ ਨਾ ਇਹ ਕੰਮ ਇਹ।
ਚਲੋ ਜੀ, ਤਾਂ ਫਿਰ ਐ ਹੁਣ ਸਾਡਾ ਖਰਚਾ ਬਣ ਗਿਆ ਮਾੜਾ ਮੋਟਾ, ਆਉਣ ਜਾਣ ਦਾ ਕਿਰਾਇਆ ਭਾੜਾ ਜੀ। ਚੱਲ ਹੋਰ ਐਡੀ ਤਾਂ ਕਿੱਡੀ ਗੱਲ ਹੈ।
ਅੱਛਾ।
ਹਾਂਜੀ
ਬਾਈ।
ਮੰਡੀਆਂ ਫਿਰ ਸਾਰੀਆਂ ਜਾਂਦੇ ਹੋ ਪੰਜਾਬ 'ਚ?
ਹਾਂਜੀ, ਸਾਰੀਆਂ ਮੰਡੀਆਂ ਪੰਜਾਬ ਦੀਆਂ ਗਾਉਂਦੇ ਆ ਜੀ।
ਅੱਛਾ
ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ ਜੀ।
ਜੀ।